ਜਾਸਪੀਤ ਕਾ ਕਿਹੜੀ ਜਗ੍ਹਾ ਤੋਂ ਚਾਰੋ ਚਾਰੋ ਸੰਗਰੂਰ ਸੰਗਰੂਰ ਤੋਂ ਆਪਾਂ ਤੁਹਾਨੂੰ ਬਾਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੀ ਸੀ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਅਸੀਆਂ ਸਾਡੇ ਪੇਟ ਦੇ ਵਿੱਚ ਇਨਫੈਕਸ਼ਨ ਸੀ ਤੇ ਪੇਨ ਬਹੁਤ ਜ਼ਿਆਦਾ ਹੁੰਦਾ ਸੀ ਪੇਟ 'ਚ ਇਨਫੈਕਸ਼ਨ ਸੀ ਔਰ ਦਰਦ ਔ ਜੀ ਬਹੁਤ ਜ਼ਿਆਦਾ ਹਾਂਜੀ ਹੋਰ ਕੀ ਦਿੱਕਤ ਸੀ ਬੈਕ ਪੇਨ ਵੀ ਹੁੰਦਾ ਸੀ ਬੈਕ ਪੇਨ ਹੁੰਦੀ ਸੀ ਤੇ ਕਿੰਨੀ ਕਮੈਡੀਸ਼ਨ ਕਰਦੀ ਕਿਥੋਂ ਕਿਥੋਂ ਮੈਡੀਸਨ ਦੋਸ ਦਿੱਤੀ ਅਸੀਂ ਪੀ ਚੰਡੀਗੜ੍ਹ ਤੋਂ ਖਾਦੀਆ ਲੁਧਿਆਣੇ ਤੋਂ ਖਾਦੀਆ ਜੀ ਡੀ ਐਮ ਸੀ 'ਚੋਂ ਪੀਜ ਜੋ ਹਰ ਇੱਕ ਜਗ੍ਹਾ ਤੋਂ ਖਾਲੀ ਕੋਈ ਫਰਕ ਨਹੀਂ ਪਿਆ আল্টਰਾ ਸਾਊਂਡ ਐਮ ਆਰ ਆ ਹਰ ਇੱਕ ਟੈਸਟ ਹੋਇਆ ਐਮ ਆਈ ਵਗੈਰਾ ਜੀ ਅਲਟਰਾ ਸਾਊਂਡ ਵੀ ਕਰਾਇਆ ਪੀਜ ਜੈ ਤੋਂ ਵੀ ਆਪਾਂ ਤੁਸੀਂ ਟ੍ਰੀਟਮੈਂਟ ਕਰਾਇਆ ਡੀ ਐਮ ਸੀ ਔਰ ਡੀ ਐਮ ਸੀ ਵੀ ਕਰਾਇਆ ਕਿੰਨੇ ਸਾਲ ਦੀ ਪ੍ਰੋਬਲਮ ਸੀ ਇਹ ਦੋ ਸਾਲ ਦੋ ਸਾਲ ਮਤਲਬ ਟੈਸਟ ਕਰਾਉਂਦੇ ਨੇ ਟੈਸਟਾਂ 'ਚ ਕੁਝ ਨਹੀਂ ਆਇਆ ਨਹੀਂ ਜੀ ਆਪਾਂ ਟੈਸਟ ਵੀ ਕਰਾਇਆ ਅਲਟਰਾ ਸਾਊਂਡ ਕਰਾਈ ਔਰ ਹਰ ਐਫਰਟ ਲਾਇਆ ਹਾਂਜੀ ਕਿਤੋਂ ਕੋਈ ਫਰਕ ਨਹੀਂ ਪਿਆ ਨਹੀਂ ਪਰ ਆਪਾਂ ਤੁਹਾਨੂੰ ਬਾਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਹੈਗੇ ਉਹ ਵਰਤੇ ਆ ਤੁਸੀਂ ਹੁਣ ਤੁਹਾਨੂੰ ਕਿਵੇਂ ਲੱਗਦਾ ਹੈ ਸਾਨੂੰ ਬਹੁਤ ਵਧੀਆ ਤੇ ਹੁਣ ਮੈਂ ਕੀ ਬਿਲਕੁਲ ਠੀਕ ਆ ਤੁਹਾਡੀ ਜਿਹੜੀ ਵੀਡੀਓ ਨਾਲ ਲੱਖਾਂ ਹੀ ਲੋਕ ਦੇਖਣਗੇ ਉਹ ਪਰਿਵਾਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਗੇ ਵੀ ਬਾਡੀ ਸਰਜਰੀ ਬਤ ਲੈਣਾ ਚਾਹੀਦਾ ਹੈ ਜਾਂ ਮੈਡੀਸਨ ਚੁਸ ਕਰਨੀ ਚਾਹੀਦੀ ਹੈ ਨਹੀਂ ਸਾਨੂੰ ਬਾਡੀ ਸਰਜਰੀ ਬਤ ਲੈਣਾ ਚਾਹੀਦਾ ਹੈ ਲੱਖਾਂ ਪਰਿਵਾਰوں ਨੂੰ ਮੈਂ ਇੱਕ ਗੱਲ ਕਹੂੰਗੀ ਵੀ ਆਪਾਂ ਨੂੰ ਹਰ ਇੱਕ ਨੂੰ ਇਹ ਯੂਜ਼ ਕਰਨੀ ਚਾਹੀਦੀ ਹੈ